ਚਾਚੇ ਨੇ ਕਰਤਾ। ਅੰਮਾ ਬਣਾ ਰਹੇ ਨੇ ਬੜੀ ਖੂਬਸੂਰਤ ਚੀਜ਼। ਪ੍ਰਤੀਤ ਦਾ ਪ੍ਰੋਜੈਕਟ ਹੈ ਇਹ।
ਪ੍ਰਤੀਤ ਦਾ ਹੈਗਾ ਆਰਟ ਦਾ ਹੋਮਵਰਕ।
ਹੋਮਵਰਕ।
ਵੈਸੇ ਆਪਣਾ ਬਣਾਉਂਦਾ ਪਿਆ।
ਇਹ ਮੈਡਮ ਦੇਖੂਗੀ ਤੇ ਮੈਡਮ ਨੂੰ ਪਤਾ ਲੱਗੂਗਾ ਤੇ ਇਹਨੂੰ ਡਾਂਟ ਪਾਊ ਕਿ ਇਹਨੇ ਆਪ ਨਹੀਂ ਕਰਿਆ।
ਮੈਂ ਬਦਲ ਲਿਆ ਘੜੀ ਦਾ ਸੈੱਲ, ਇਹ ਮੁੱਕ ਚੁੱਕਿਆ ਹੈ। ਟਾਈਮ ਵੱਜੇ 6। ਠੀਕ ਹੈ, ਅੱਗੇ ਹੀ ਹੈ ਨਾ ਘੜੀ ਕੋਈ ਨਾ ਬੜੀ।
ਕੀ ਹੁੰਦਾ ਕਿ ਸੈੱਲ ਦੀ
ਹਾਂ,
ਹਾਂਜੀ।
ਚਾਰਜਿੰਗ ਖਤਮ ਹੋ ਗਈ, ਮੁੱਕ ਗਿਆ, ਕਿੱਦਾਂ ਕਹਿਤਾ,
ਸੈੱਲ ਦੀ, ਹਾਂ ਬਿਜਲੀ ਖਤਮ ਹੋ ਗਈ ਸੈੱਲ ਦੀ।
ਸੈੱਲ ਦੀ ਬਿਜਲੀ ਖਤਮ ਹੋ ਗਈ।
ਆਹ ਦੇਖੋ ਇੱਥੇ ਲਟਕਾਣੀ ਇਹ ਇੱਥੇ।
ਇਹ ਪਿੱਛੇ ਵਾਲਾ ਟਾਈਮ ਵੀ ਦਿਖਾ ਦੋ ਨਾ, ਦੋਨੋਂ ਪਾਸੇ ਤੋਂ ਸੈੱਟ ਕਰ ਦੋ।
ਨਹੀਂ, ਇਹ ਰਹਿਣ ਦੇ, ਇਹ ਨਹੀਂ ਦੇਖਦੇ ਅਸੀਂ, ਅਸੀਂ ਆਹੀ ਦੇਖਦੇ।
ਇਹ ਪਤਾ ਨਹੀਂ ਕਿਹੜੇ, ਇਹ ਕਿਸੇ ਦੂਸਰੇ ਦੇਸ਼ ਦਾ ਏ।
ਆਹ ਕੈਨੇਡਾ ਦਾ ਰੱਖਿਆ ਸੀਗਾ ਟਾਈਮ ਇਹ,
ਉਹ ਨਹੀਂ,
ਕੈਨੇਡਾ ਦਾ ਸੀਗਾ, ਹਾਂਜੀ।
ਇਹਦੇ ਵੀ ਸੈੱਲ ਮੁੱਕ ਗਿਆ। ਕੈਨੇਡਾ ਸਾਡਾ ਦੋਸਤ ਹੈ ਨਾ ਫਿਰ, ਗੁਰਪ੍ਰੀਤ ਸਿੰਘ ਜੀ, ਗੁਰਪ੍ਰੀਤ ਭਾਜੀ ਸਾਡੇ ਪੇਪਰ ਆਰਟਿਸਟ ਇੰਟਰਨੈਸ਼ਨਲ।
ਪੇਪਰ ਆ
ਤੇ ਅਸੀਂ ਕੈਨੇਡਾ ਦਾ ਟਾਈਮ ਰੱਖਿਆ ਸੀਗਾ ਨਾਲ। ਹੁਣ ਸਾਡੇ ਕੋਲ ਇੱਕੋ ਹੀ ਸੈੱਲ ਹੈ, ਦੂਜੇ ਇੱਕੋ ਸੈੱਲ ਪਾਤਾ ਸੀ। ਉਹ ਦੇਖੋ ਵੱਜ ਗਏ 6, ਘੜੀ ਚੱਲਣ ਲੱਗ ਪਈ ਹੈ।
ਚਲੋ ਅੰਦਰ ਮੰਮਾ ਨੂੰ ਦਿਖਾ ਦਈਏ।
ਮੰਮਾ ਆਰਟ ਕਰਦੇ ਬੜਾ ਵਧੀਆ, ਪੂਰਾ ਟੈਲੈਂਟਡ ਕੰਮ ਹੈ। ਕਿੱਥੋਂ ਸਿੱਖਿਆ ਇਹ?
ਤੇ ਲਿਖਿਆ ਵਾ ਨਾਲ ਨਾਲ ਕਰਨਾ ਪੈ ਰਿਹਾ।
ਆ ਲਿਖਿਆ, ਹਾਂਜੀ।
2-3 ਦਿਨ ਹੋ ਗਏ ਵੇ ਇਹਨਾਂ ਨੂੰ ਕਿਹਾ ਨੂੰ, ਦੋਨਾਂ ਨੂੰ,
ਸਕੂਲ ਦਾ ਕੰਮ ਹੈ।
ਦੋਨੇ ਹੀ ਨਹੀਂ ਕਰ ਰਹੇ, ਨਾ ਇੱਕ ਬੜਾ ਨਾ ਛੋਟਾ।
ਤੇਰੀ ਮੈਡਮ ਨੇ ਦੇਖਣਾ ਵਲੋਗ ਮੇਰੇ ਤੇ ਮੰਮਾ ਕਰਦੇ ਪਏ।
ਉਹੀ ਤਾਂ ਕਹਿ ਰਹੀ, ਆਪੇ ਪਤਾ ਲੱਗੂਗਾ ਉਹਨੂੰ, ਮੈਮ ਡਾਂਟੂਗੇ ਇਹਨੂੰ।
ਹਾਂ ਪ੍ਰਤੀਕ ਦੇਖੋ ਇੱਧਰ ਜਿਹੜੀ ਕੰਮ ਹੋ ਰਿਹਾ ਹੈ, ਇਹ ਬੱਚੇ ਦਾ ਕੰਮ ਹੋ ਰਿਹਾ ਹੈ, ਇਹ ਆਪਣਾ ਨਜ਼ਾਰੇ ਨਾਲ ਖੇਲ ਰਿਹਾ ਹੈ।
ਨੂਰ ਇੱਕ ਹੁਣ ਤੂੰ ਉਹਦਾ ਲਾਸਟ ਵਾਲਾ ਤੂੰ ਹੀ ਕਰਨਾ, ਉਹ ਵਾਲਾ ਜਿਹਦੇ ਵਿੱਚ ਬਟਰਫਲਾਈ ਪੇਸਟ ਕਰਨੀ,
ਇਹਦਾ ਆਪਣਾ ਨਹੀਂ ਹੁੰਦਾ।
ਬਟਰਫਲਾਈ ਪੇਸਟ ਕਰਨੀ।
ਤੇ ਦਾ ਕਿੱਦਾਂ ਕਰ ਦੂੰਗਾ?
ਆਖੋ ਮੇਰੇ ਕੰਮ ਮੈਂ ਖਾਣ ਬਣਾਈ।
ਚਲੋ ਬਣ ਹੀ ਗਿਆ ਨਾ।
ਵਾਓ,
ਹਜੇ ਆ ਇੱਥੇ ਤੋਂ ਵੀ
ਬਹੁਤ
ਨਹੀਂ
ਕੰਪਲੀਟ ਕਰਨਾ ਨਾ
ਸੁੰਦਰ।
ਨਹੀਂ, ਉਹਨਾਂ ਨੇ ਮਨਾ ਕਰਿਆ ਵਾ, ਥੋੜਾ ਥੋੜਾ ਤੇ ਲਿਖਿਆ ਵਾ ਇਹ ਕਿਆ ਕਿਆ ਕਰਨਾ।
ਇੱਥੇ ਕਲਰ it ਕਰਨਾ ਹੈ ਨਾ ਬਾਅਦ ਚ।
ਹਾਂ ਇਹ ਕਹਿੰਦਾ ਇਹਨੂੰ ਕਰਕੇ ਨਾ ਥੋੜੇ ਸਨ ਨੂੰ ਇਹਨੂੰ ਜਿੱਥੇ ਜਿੱਥੇ ਹੋ ਸਕਦਾ ਕਰ ਦੋ, ਹੋ ਗਿਆ ਬਸ,
ਚਲੋ ਬਣ ਗਿਆ।
ਇਹਨੂੰ ਪੂਰਾ ਕੰਪਲੀਟ ਨਹੀਂ ਕਰਨਾ।
ਹੋ ਗਿਆ। ਨਹੀਂ, ਵਿੱਚ ਕਲਰ ਕਰਿਆ ਵਾ, ਉਹ ਕ੍ਰੇਯੋਨ ਕਲਰ ਕਰਨੇ ਆ, ਲੇ ਆਊਟ ਹੀ ਕਰਨਾ ਬਸ ਸਿਰਫ ਜੈਂਟਲੀ ਆਈ ਲਾਈਨ ਡਰਾ ਕਰਕੇ ਕਲਰਡ ਆਊਟਲਾਈਨ
ਇਹ ਜਿੱਦਾਂ ਕਲਰ ਹੈ ਉਹ। ਅੱਛਾ, ਠੀਕ ਹੈ। ਓਕੇ। ਬਹੁਤ ਸੋਹਣਾ, ਬਹੁਤ ਸੋਹਣਾ।
ਹੋ ਗਿਆ। ਚੱਲ ਪ੍ਰਤੀਤ ਮਟਰ ਛਿੱਲਾ ਹੈ, ਆ ਜਾ। ਪਰ ਨਹੀਂ, ਹੱਥ ਨਾ ਲਾਈ ਹੁਣ, ਤੂੰ ਗੰਦੇ ਕਰਤੇ ਵੇ ਆਪਣੇ ਹੈਂਡ ਤੇ। ਤੈਨੂੰ ਮੈਂ ਮਿੱਠੇ ਮਿੱਠੇ ਦਊਂਗੀ। ਇਹਨੂੰ ਆਦਤ ਹੈ ਨਾ, ਇਹਨੇ ਵਿੱਚੋਂ ਮਿੱਠੇ ਮਿੱਠੇ ਜਿਹੜੇ ਹੁੰਦੇ ਆ ਨਾ ਕੱਚੇ ਕੱਚੇ ਛੋਟੇ ਛੋਟੇ, ਉਹ ਖਾਣੇ ਹੁੰਦੇ। ਫਿਰ ਮੈਂ ਇਹਨੂੰ ਕੱਢ ਕੱਢ ਕੇ ਦੇ ਦੇਣੇ ਉਹ ਨਾਲ ਨਾਲ। ਜਿੱਦਾਂ ਆ ਗਿਆ ਪ੍ਰਤੀਤ, ਲੈ ਦੇ, ਆ ਦੇਖ ਆ ਗਏ।
ਦੋ ਮੇਰੇ ਹੱਥ 'ਚ ਰੱਖੋ।
ਉੱਥੇ ਆ।
ਉਹ ਵੀ ਨਹੀਂ ਛੱਡਣਾ ਨਾ।
ਓਹੋ।
ਸਟਾਕ ਰੱਖ ਲਿਆ ਉਹਨੇ ਆਪਣਾ।
This is ਇੱਕ ਤੇ ਸਟ੍ਰੋਕ।
ਸਟ੍ਰੋਕ ਨਹੀਂ, ਸਟਾਕ ਖਾਣੇ ਵਾਸਤੇ।
ਉਹਨਾਂ ਇਹਨੂੰ ਸਟ੍ਰੋਕ ਨੂੰ ਹੱਥ 'ਚ।
ਇਹ ਚਲਾਕ ਹੈ, ਇਸਨੇ ਮੰਗਵਾਏ ਆਪ ਹੈ ਮਟਰ ਕਿ ਮੈਂ ਛਿਲਾਉਂਗਾ ਮੇਥੀ ਵੀ, ਪਰ ਕਿੱਥੇ ਕਰਵਾਇਆ ਕੁਛ ਵੀ ਨਹੀਂ ਹੈ ਇਹਨੇ। ਇੰਨਾ ਗੰਦਾ ਬੱਚਾ ਹੈ ਪ੍ਰਤੀਤ ਸਿੰਘ, ਬਹੁਤ ਗੰਦਾ ਬੱਚਾ ਹੈ। ਖਾਣੇ ਤੇ ਬਸ ਜ਼ੋਰ ਦੇ ਲੈਣਾ। ਮੰਗਾ ਕੇ ਬਹਾਨੇ ਨਾਲ ਕਿ ਮੈਂ ਕਰਵਾਉਂਗਾ ਹੈਲਪ, ਇੱਕ ਵੀ ਨਹੀਂ ਕਰਵਾਈ ਇਹਨੇ ਹੈਲਪ ਇਹਦੀ। ਉੱਪਰੋਂ ਮੈਨੂੰ ਦੇ ਦਿਓ ਖਾਣ ਨੂੰ, ਮੈਨੂੰ ਦੇ ਦਿਓ, ਹੈ ਨਾ।
ਇਹ
ਛਿੱਲੇ ਛਿਲਾਏ।
ਉਹ ਰੁਕੋ, ਤੁਹਾਨੂੰ ਇੱਕ ਹੋਰ ਚੀਜ਼ ਖਾਂਦਾ ਏ।
ਗੰਦਾ ਬੱਚਾ। ਮਿਰਚੀ, ਬਹੁਤ ਬੜੀ ਮੇਥੀ।
ਨੋ ਰਿਐਕਸ਼ਨ।
ਖਾ ਮਟਰ ਹੈ, ਆਲਾ ਮਟਰ। ਹਾਂ।
ਰੈਡ ਮਿਰਚੀ ਆ ਸੱਚ, ਉਹ ਮੈਨੂੰ ਸੱਚੀ ਉਹ ਹੈ ਆਹਾ ਤੇ ਮੈਂ ਹਰਾ ਲਗਾ ਦਾ।
ਮੇਰਾ ਨਮਕ ਸਪਾਈਸ ਕੰਟੇਨਰ ਹੈ, ਨਮਕ ਦਾਨੀ। ਵੈਸੇ ਤਾਂ ਪਲਾਸਟਿਕ ਦੀ ਤਾਂ ਚੰਗੀ ਨਹੀਂ ਹੁੰਦੀ, ਪਰ ਸਟੀਲ ਵਾਲੀ ਦੀ ਇੰਨੀ ਕੇਅਰ ਵੀ ਨਹੀਂ ਨਾ ਹੁੰਦੀ ਸਾਡੇ ਵਰਗਿਆਂ ਤੋਂ, ਕਿ ਨਹੀਂ?
ਹੂੰ।
ਚੱਲ ਮੈਂ ਕਿਹਾ ਚੇਂਜ ਕਰ ਦਿੰਦੇ ਆ ਪਲਾਸਟਿਕ ਦੀ ਚੀਜ਼ ਨੂੰ, ਹੈ ਕਿ ਚੱਲ ਥੋੜਾ ਘੱਟ ਸਮੇਂ ਵਰਤ ਕੇ ਚੇਂਜ ਕਰਦੇ ਰਹੋ, ਕਿ ਨਹੀਂ? ਮੈਂ ਹੁਣ ਇਹਦੇ ਵਿੱਚ ਪਾ ਦਾਂ ਮੈਂ।
ਹੂੰ। ਇਹਨੂੰ ਕਿੰਨਾ ਟਾਈਮ ਹੋ ਗਿਆ ਥੋੜਾ ਪੁਰਾਣੇ ਨੂੰ?
ਇਹਨੂੰ ਆ ਮੈਨੂੰ ਲੱਗਦਾ ਸੀ 6-7 ਮਹੀਨੇ ਹੋਏ। ਮੈਂ ਵੀ ਚੇਂਜ ਕਰ ਦਿੰਦੀ, ਫਿਰ ਰੱਖ ਲੈਣੀ ਨਾ ਇਹ ਵੀ। ਜਿੱਦਾਂ ਇਦਾਂ ਹੁਣ ਕਰਤਾ ਨਾ ਸਾਫ਼, ਉਹ 'ਚੋਂ ਪਾਤਾ, ਉਹਦੇ ਵਿੱਚ ਉਧਰ ਪਾਤਾ, ਉਹਦੇ ਵਿੱਚ ਉਧਰ ਪਾਤਾ, ਸਾਫ਼ ਵੀ ਹੋ ਜਾਂਦੀ ਹੈ ਨਾ।
ਹੂੰ ਹੂੰ।
ਜਦ ਇਹ ਗੰਦੀ ਹੋਊਗੀ ਫਿਰ ਇਹਦੇ ਵਿੱਚ ਕਰ ਦਾਂਗੇ ਚੇਂਜ। ਸਹੀ ਨਹੀਂ?
ਬਿਲਕੁਲ ਸਹੀ।
ਨਾਲੇ ਸਫਾਈ ਵੀ ਹੋ ਜਾਂਦੀ, ਨਾਲੇ ਚੇਂਜ ਵੀ ਹੋ ਜਾਂਦਾ। ਦੇਖੋ ਜੀ, ਇਹਦੇ ਵਿੱਚ ਮੈਂ ਮੋਸਟਲੀ ਮਸਾਲੇ ਆਪ ਹੀ ਪੀਸੇ ਹੋਏ ਹੁੰਦੇ ਸਾਰੇ। ਇਹ ਲਾਲ ਮਿਰਚ ਵੀ ਅਸੀਂ ਪੀਸੀ ਵੀ ਆਪਣੇ ਹਿਸਾਬ ਨਾਲ, ਮੋਟੀ ਪਤਲੀ। ਆਹ ਹਲਦੀ ਵੀ ਅਸੀਂ ਆਪ ਹੀ ਪੀਸਦੇ, ਤੇ ਗਰਮ ਮਸਾਲਾ ਤਾਂ ਚਲੋ ਪੀਸ ਹੀ ਲੈਂਦੇ ਸਾਰੇ, ਹੈ ਨਾ? ਹੈ ਨਾ ਗਾਇਜ਼? ਹੈ ਨਾ ਗਾਇਜ਼? ਗਾਇਜ਼, ਤੁਹਾਡੇ ਚੱਕਰ ਦੇ ਵਿੱਚ ਇੱਥੇ ਮੈਂ ਕੁਝ ਸਿੱਟੇ ਨਾ ਦਵਾਂ।
ਸਾਹਮਣੇ ਆ ਜਾਣਾ ਸਾਰਾ ਕੁਝ ਸੱਚ। ਆਹ ਪਰ ਅਸੀਂ ਦੇਖੋ ਨਵੀਂ ਚੀਜ਼ ਖਾਧੀ ਹੈ, ਮੱਕੀ ਦਾ ਆਟਾ। ਤੁਸੀਂ ਵੀ ਕਹਿਣਾ ਜੀ ਸਪੈਸ਼ਲ ਕਿਆ ਹੈ। ਠੀਕ ਹੈ, ਸਭ ਨੇ ਕਹਿਣਾ। ਇਹ ਹੈਗਾ ਚਿੱਟਾ ਮੱਕੀ, ਚਿੱਟੀ ਮੱਕੀ ਮੇ ਬੀ ਹੈ ਨਾ, ਇਹ ਪਹਾੜੀ ਮੱਕੀ ਹੈ। ਇਹਦੀਆਂ ਰੋਟੀਆਂ ਕਣਕ ਦੇ ਆਟੇ ਵਾਂਗੂ ਆਉਂਦੀਆਂ, ਤੁਸੀਂ ਕਹਿ ਹੀ ਨਹੀਂ ਸਕਦੇ। ਟੇਸਟ ਆਊਗਾ ਤੁਹਾਨੂੰ ਮੱਕੀ ਦੇ ਆਟੇ ਦਾ। ਤੇ ਹੈ ਇਹ ਵਾਈਟ ਮੱਕੀ, ਪਹਾੜੀ ਮੱਕੀ, ਬਹੁਤ ਸਵਾਦ ਹੁੰਦੀ। ਟਰਾਈ ਕਰਿਓ ਕਿਤੇ ਲੈ ਕੇ ਨਾ। ਅਸੀਂ ਤਾਂ ਚਲੋ ਪਹਿਲੀ ਵਾਰੀ ਖਾਈ, ਵੈਸੇ ਮੋਸਟਲੀ ਖਾ ਵੀ ਲਈ ਹੋਣੀ ਲੋਕਾਂ ਨੇ, ਕਈਆਂ ਨੇ, ਸਾਰਿਆਂ ਨੇ, ਤੇ ਅਸੀਂ ਪਹਿਲੀ ਵਾਰੀ ਖਾਈ। ਮੈਂ ਕਿਹਾ ਚਲੋ ਤੁਹਾਨੂੰ ਦੱਸੀਏ। ਬੱਚੇ ਵੀ ਖਾ ਲੈਂਦੇ ਖੁਸ਼ ਹੋ ਕੇ, ਨਖਰੇ ਕੋਈ ਨਹੀਂ ਬੱਚਿਆਂ ਦੇ ਵੀ ਆਉਂਦੇ ਇਹਦੇ ਵੱਲੋਂ, ਕਿਉਂਕਿ ਪਤਾ ਹੀ ਨਹੀਂ ਲੱਗਦਾ ਕਣਕ ਹੈ ਕਿ ਮੱਕੀ। ਤੇ ਹਾਂਜੀ, ਬੱਚਿਆਂ ਦੇ ਆਉਣ ਦਾ ਹੋ ਗਿਆ ਟਾਈਮ। ਹੈਵੀ ਕੁਝ ਖਾਣਾ ਨਹੀਂ ਹੁੰਦਾ, ਬਟ ਖਾਣਾ ਵੀ ਜ਼ਰੂਰ ਹੁੰਦਾ ਉਹਨਾਂ ਨੇ। ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਹੁਣ ਅੱਜ ਸੈਂਡਵਿਚ ਜਿਹੇ ਬਣਾ ਦਿੰਦੀ ਹਾਂ ਉਹਨਾਂ ਨੂੰ, ਟੋਸਟ। ਸਬਜ਼ੀ ਵੀ ਪਈ ਹੈ ਵੈਸੇ ਸ਼ਿਮਲਾ ਮਿਰਚ, ਅਗਰ ਉਹ ਲਗਾ ਕੇ ਬਣਾਉਣੇ ਹੋਏ ਤਾਂ ਉਹ ਲਗਾ ਕੇ ਬਣਾ ਦੂੰਗੇ। ਤੇ ਪੁੱਛਾਂਗੇ ਉਹਨਾਂ ਨੂੰ ਕਿ ਉਹਨਾਂ ਨੇ ਪੀਜ਼ੇ ਸਟਾਈਲ 'ਚ ਖਾਣੇ, ਕਿਵੇਂ ਉਹਨਾਂ ਦਾ ਦਿਲ ਹੋਇਆ, ਤੇ ਬਣਾ ਕੇ ਤੇ ਤੁਹਾਡੇ ਨਾਲ ਵੀ ਅਸੀਂ ਆਪਣੀ ਰੈਸਿਪੀ ਸ਼ੇਅਰ ਕਰਾਂਗੇ। ਰੈਸਿਪੀ ਹੈ ਨਾ, ਖੁਸ਼ੀ ਜਿਹੀ ਹੁੰਦੀ ਕਿ ਸ਼ਾਇਦ ਅਸੀਂ ਵੀ ਕੁੱਕ ਬਣ ਗਏ। ਰੈਸਿਪੀ ਹਾਂ, ਦੇਖੋ ਐ ਸੋਹਣੇ ਸੋਹਣੇ ਕਰਕੇ ਰੱਖ ਦੇਣੇ ਅਸੀਂ। ਠੀਕ ਹੈ, ਹੁਣ ਅਸੀਂ ਖੀਰਾ ਕੱਟਾਂਗੇ। ਇਹਨੂੰ ਧੋਣਾ ਵੀ ਚਾਹੀਦਾ ਹੈ। ਉਹ ਸੌਰੀ, ਪਾਣੀ ਨਹੀਂ ਹੈਗਾ। ਚਲੋ ਇਹਨੂੰ ਅਸੀਂ ਛਿੱਲੜ ਲਾ ਲਈਏ ਕਿ ਨਾ ਲਾਈਏ? ਲਾ ਲਈਏ? ਨਹੀਂ, ਰਹਿਣ ਦਿੰਦੇ ਆ। ਚਲੋ ਇਹਨੂੰ ਲਾ ਕੇ ਐਵੇਂ ਬਰੀਕ ਬਰੀਕ ਚੌਪ ਕਰਕੇ ਅਸੀਂ ਰੱਖ ਲਵਾਂਗੇ। ਤੇ ਫਿਰ ਅਸੀਂ ਟੋਸਟਰ ਕੱਢਦੇ ਹਾਂ ਆਪਣਾ ਤੇ ਉਹ ਆਪਾਂ ਇਹਨੂੰ ਬਣਾਵਾਂਗੇ। ਪਾ ਲਈਏ ਨਾ, ਪਾ ਲਈਏ ਨਾ, ਬਹਾਨੇ ਨਾਲ ਵੀ ਖਤਮ ਹੋ ਜੂਗੀ ਨਾ, ਨਿਆਣੇ ਖਾ ਲੂੰਗੇ।
ਹੂੰ।
Kohinoor ਨੂੰ ਪਸੰਦ ਹੈ ਤੇ ਅਸੀਂ ਪਾ ਦੇਣੀ ਸਾਰੀ,
ਬੱਚੇ ਨਾਲੇ ਸਬਜ਼ੀਆਂ ਖਾ ਲੂੰਗੇ ਇੱਦਾਂ ਹਨਾ।
ਬਹਾਨੇ ਨਾਲ ਹੋ ਜਾਊਗਾ ਕੁਛ ਨਾ ਕੁਛ। ਜਿੱਦਾਂ ਮੈਂ ਸਵੇਰੇ ਇਹਨਾਂ ਨੂੰ ਮੂੰਗੀ ਮਸਰਾਂ ਦੀ ਦਾਲ ਨਾ ਆਟੇ 'ਚ ਗੁੰਨ ਕੇ ਉਹਦੀਆਂ ਦੇਤੀਆਂ, ਨਾਲੇ ਆਹ ਦੇਤੀ ਸ਼ਿਮਲਾ ਮਿਰਚ। ਕੌਣ ਕਰੇਗਾ ਅਬ ਇਸੇ?
ਐਨ ਮੈਸ਼ ਹੋ ਗਈ, ਦੇਖ ਤਾਂ।
ਨਹੀਂ ਹੋ ਗਈ, ਬਹੁਤ ਹੈ।
ਹੋਈ ਗਈ।
ਫੇਰ ਕਰ।
ਇੱਕ ਵਾਰੀ ਫੇਰ ਕਰ ਦੇ, ਥੋੜੇ ਮੋਟੇ ਮੋਟੇ ਆਲੂ ਉਹਦੇ।
ਇਹ ਵੈਸੇ ਜ਼ਿਆਦਾਤਰ ਨਾ ਗੋਭੀ ਗੋਭੀ ਪਨੀਰ ਵਾਸਤੇ ਵਧੀਆ ਹੈ। ਜੇ ਇਹਦੇ ਵਿੱਚ ਅਸੀਂ ਮਸਾਲਾ ਕਰਨ ਦੀ ਕੋਸ਼ਿਸ਼ ਕਰੀਏ ਨਾ, ਇੰਨਾ ਵਧੀਆ ਨਹੀਂ ਹੁੰਦਾ। ਨਿਆਣੇ ਦੇ ਮੂੰਹ 'ਚ ਫਿਰ ਅਦਰਕ ਅਦਰਕ। चलो जी, अब हम ब्रेड ले लेते हैं।
ਸੌਸ ਬਾਅਦ ਚੋਂ ਲੈ ਲੂੰਗੇ ਖਾਣੇ ਨੂੰ, ਹੈ ਨਾ?
ਹੂੰ।
ਵਿੱਚ ਨਾ ਪਾਵਾਂ, ਦੱਸਣਾ ਵੀ ਨਹੀਂ ਇਹਨਾਂ ਨੂੰ। ਕਿਵੇਂ ਕਰੀਏ ਹੁਣ ਦੱਸੋ? ਕਾਚਾ ਮਾਚਾ ਐਸੇ ਕਰਤੇ हैं ਨਾ, ਐਵੇਂ।
ਹੂੰ।
ਇੱਕ ਲੇਅਰ ਇਹਦੀ, ਥੋੜੇ ਜਿਹੇ ਉਹ ਪਤਾ ਨਾ ਲੱਗੇ ਨਾ ਵਿੱਚ ਕਿਆ ਕਿਆ ਗਿਆ ਵਾ। इसको ऐसे करते हैं, ਮੇਰੀ ਸਟਾਈਲ 'ਚ ਕਰੀਏ। It's my style. ਦੋ ਹੱਥਾਂ ਨਾਲ ਕੰਮ ਹੁੰਦੇ, ਇੱਕ ਪਾਸੇ ਟਮਾਟਰ ਪੈ ਗਿਆ, ਇੱਕ ਪਾਸੇ ਪਿਆਜ਼। ਓਕੇ, ਹੁਣ ਕਹਿ ਰਹੀ ਸਾਡੀ ਮੇਨ ਚੀਜ਼ ਇਹ, ਠੀਕ ਹੈ। ਓਕੇ, ਕੁਛ ਪਾਈਏ ਨਮਕ ਵਗੈਰਾ ਉੱਪਰ? ਬਸ ਚਾਟ ਹੀ ਪਾ ਦਾਂ?
ਚਾਟ ਮਸਾਲਾ ਪਾ ਦੇ।
ਉਹ ਤਾਂ ਬਾਅਦ ਚੋਂ ਹੀ ਪਾ ਸਕਦੇ। ਜੇ ਉੱਦਾਂ ਨਮਕ ਵਗੈਰਾ ਕੁਛ ਪਾਣਾ ਤਾਂ ਆਪਣੀ ਇਹ 'ਚੋਂ ਪਾ ਸਕਦੇ। ਸੋਹਣੀ ਸੋਹਣੀ ਚ ਨਵੀਂ ਚੀਜ਼ ਦਾ ਚਾਅ ਹੀ ਬਹੁਤ ਹੁੰਦਾ ਨਾ।
ਲੈ।
ਦੇਖਣ ਨੂੰ ਹੀ ਹੈ ਮੈਂ ਇੱਦਾਂ ਦੀ, ਬਸ ਚਿੱਚੀ ਪਿੱਚੀ ਹੀ ਹੈ ਮੈਂ ਵੈਸੇ, ਜਾਨ ਨੂੰ ਹੈ ਨਹੀਂ ਹੈ।
ਖੁੱਲਦੀ ਪਈ।
ਆ ਦੇਖੋ, then ਇਹ ਠੀਕ ਹੈ। ਚਲੋ ਬੰਦ ਕਰ ਦਈਏ। ਇੱਕ ਗੱਲ ਹੋਰ ਮਜ਼ੇਦਾਰ ਹੈ ਇਹਦੇ ਵਿੱਚ।
ਹੂੰ।
ਦੱਸਦੀ ਹਾਂ ਮੈਂ, ਕਿਉਂਕਿ ਸਾਡਾ ਹੀ ਟੁੱਟਿਆ ਹੋਇਆ ਵਿਚਾਰਾ, ਅਸੀਂ ਏਦਾਂ ਵਲੋਗ ਲਾਉਂਦੇ।
ਵਾਹ, ਲੋਕ ਟੁੱਟ ਗਿਆ ਦਾ।
ਯੈਸ।
ਐ ਸ਼ੇਫ ਬਣ ਗਈ ਤੂੰ ਪੂਰੀ। ਕਿਆ ਬਾਤ ਹੈ, ਸਟਾਈਲ ਤੂੰ ਵੀ ਬਣਾਤਾ ਆਪਣਾ।
ਯੈਸ, ਫਾਈਨਲੀ ਬਣ ਗਏ। ਉਹ ਵੀ ਮੈਲਟ ਹੀ ਹੋਈ ਗਈ ਹੋਣੀ, ਹੋ ਗਈ ਵੀ ਹੈ, ਵਧੀਆ ਹੋ ਗਈ ਹੈ, ਪੱਕ ਵੀ ਐਨ ਗਏ ਉਹ ਮਜ਼ੇਦਾਰ। ਨਮਕ ਲਾ ਦਈਏ। ਜਦ ਤੱਕ ਉਹ ਵੀ ਠੰਡੇ ਹੋਣਗੇ, ਬੱਚੇ ਖਾਣ ਲਈ ਤਿਆਰ ਹੋ ਜਾਣਗੇ। ਲੈਣਾ ਨਹੀਂ ਹੈ ਨਵਾਂ।
ਨਾ, ਚਲਾਈ ਜਾਣਾ ਜਦ ਤੱਕ ਚੱਲਦਾ ਹੈ।
ਸ਼ਾਇਦ ਕੋਈ ਗਿਫਟ ਕਰ ਦੇਵੇ।
ਹਾਂ।
ਆਹ।
ਹਾਂ, ਹੁੰਦਾ ਪੱਕਣ ਦਾ ਮਜ਼ਾ।
ਮਤਲਬ ਵਧੀਆ ਪੱਕ ਗਿਆ ਵਾ।
ਹਾਂ, ਚਲੋ ਜੀ। ਓਏ ਹੋਏ ਹੋਏ ਹੋਏ।
ਚਲ ਨੂਰ, ਆ ਦੇਖ, ਰੱਖ ਮੁੰਡਿਆ, ਟੋਸਟ ਖਾ ਲੈ ਤੂੰ।
दोनों से सेम सेम होने चाहिए ना।
ਦੇਖੋ ਖਾ ਕੇ।
इसके अंदर बस
ਉਹ
ਮੈਂ ਕਹਿੰਦੀ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਹੈ ਨਾ, ਆਏ ਹਾਏ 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 ਹਾਏ, ਮੈਂ
ਇੰਨੀਆਂ ਸਾਰੀਆਂ ਚੀਜ਼ਾਂ ਇਹ 'ਚ ਤਾਂ।
ਲਾਈਟ ਜਗਾਈ।
ਕਹਿੰਦੀ ਦੇਖੋ ਦੇਖੋ ਦੇਖੋ, ਖਾ ਕੇ ਦੇਖੋ, ਖਾ ਕੇ ਫੇਰ ਦੱਸ।
चीज तो है नहीं।
ਤੂੰ ਜੇ ਛਾਂਟਾ ਵਾਟਾ ਕਰਿਆ ਨਾ, ਤੈਨੂੰ ਮੈਂ ਦੱਸੂ।
ਹਾਂ, ਇਹਦਾ ਆਪਰੇਸ਼ਨ ਨਹੀਂ ਕਰਨਾ
ਬਹੁਤ ਸਵਾਦ ਹੈ।
ਹਾਂ।
ਪ੍ਰਤੀਤ ਹੈ, ਸਭ ਕੁਝ ਹੀ ਖਾਣਾ ਵਿੱਚ ਜੋ ਹੈਗਾ ਏ।
ਉਹ ਨੂਰ ਤੋਂ ਪਤਾ ਲੱਗਦਾ ਹੀ ਪਿਆ।
ਚੌਕੜੀ ਮਾਰ ਕੇ ਬੈਠ। ਆ ਦੇਖੋ ਬੈਠਾ ਕਿੱਦਾਂ ਹੈ, ਹੁਣ ਚੌਕੜੀ ਵਜਵਾਈ ਹੈ ਦੇਖੋ, ਫਿਰ ਕਹਿੰਦੇ ਲੱਤਾਂ ਦੁਖਦੀਆਂ ਸਾਡੀਆਂ।
ਮੰਮਾ ਨੇ ਨਵੀਂ ਨਵੀਂ ਕੁਕਿੰਗ ਸਟਾਰਟ ਕੀਤੀ ਨਾ।
ਕਿੱਦਾਂ ਹੈ ਪ੍ਰਤੀਤ ਸਿੰਘ? ਠੀਕ ਹੈ ਸਬਜ਼ੀਆਂ?
ਕਿੱਦਾਂ ਇਹਨੂੰ
10 में से ਕਿੰਨੇ ਨੰਬਰ ਦਊਂਗਾ ਕੋਈ ਇਹਨੂੰ ਤੂੰ 10 ਚੋਂ? ਆਫਟਰ
10।
10। ਪ੍ਰਤੀਤ, ਤੂੰ 10 ਚੋਂ?
10 out of 5।
ਬੱਲੇ, 5।
5 नहीं, 10 ਆਊਟ।
ਦਸਾਂ ਚੋਂ ਪੰਜਾਂ ਚੋਂ 10 ਦਿੱਤੇ ਨੰਬਰ ਇਸ ਮੁੰਡੇ ਨੇ।
ਨਹੀਂ, ਉਹ ਨਹੀਂ, 10.5 ਕਿਹਾ ਮੈਂ, 5 ਨਹੀਂ।
ਹਾਂ।
10.5।
ਸਾਢੇ ਦਸ ਦਿੱਤੇ ਆ।
ਅੱਛਾ, 10 ਤੋਂ ਵੀ ਉੱਪਰ ਦਿੱਤੇ ਤਾਂ।
ਹਾਂ, 0.5 ਹੋਰ ਦੇ ਦਿੱਤੇ ਨੇ।
10.5 ਦੇ ਦਿੱਤੇ, ਚਲੋ ਖਾ ਲਓ ਫਿਰ।
ਛਾਂਟੋ ਛਾਂਟੋ।
ਛਾਂਟਣਾ ਨਹੀਂ ਹੈ, ਸਭ ਕੁਝ ਖਾਣਾ ਆ।
ਖਾਓ ਖਾਓ।
ਛਾਂਟਣ ਲੱਗਿਆ ਇਹ ਪ੍ਰਤੀਤ।
ਨੋ ਨੋ,
ਸਮਾਨ ਨਹੀਂ ਕੱਢਣਾ ਵਿੱਚੋਂ, ਸਬਜ਼ੀਆਂ ਵਿੱਚ ਸਭ ਕੁਝ ਖਾਣਾ ਹੈ।
ਪੀਜ਼ਾ ਸਮਝ ਇਸ ਨੂੰ।
ਹਾਂ, ਪੀਜ਼ੇ 'ਚ ਵੀ ਇੱਦਾਂ ਹੀ ਪਿਆ ਹੁੰਦਾ ਸਮਾਨ, ਇਹ 'ਚ ਸਾਰਾ ਕੁਝ ਕਰਦਾ ਹੈ ਹੈਲਦੀ, ਠੀਕ ਹੈ ਨਾ?
ਹੂੰ।
ਤੁਹਾਡੀ ਦੀ ਆਵਾਜ਼ ਆਉਂਦੀ ਪਈ।
ਸਵਾਦ ਹੈ ਸੱਚੀ, ਸੱਚੀ ਸਵਾਦ ਹੈ।
ਟੇਸਟੀ ਹੈ।
ਸਵਾਦ ਹੈ, ਟੇਸਟੀ ਨਹੀਂ ਹੈ।
ਆ।
ਪੰਜਾਬੀ ਚ ਕਹੋ। ਤੁਸੀਂ ਵੀ ਦੇਖਦੇ ਹੋਣੇ ਕਿ ਅੱਜ ਫੇਰ ਇਹੀ ਕੰਮ ਲੱਗੀ ਵੀ ਕਰਨੇ ਨਾ। ਉਹ ਕਹਿੰਦੇ ਜੇ ਨਵਾਂ ਨਵਾਂ ਕੰਮ ਕਰਨ ਲੱਗੋ ਨਾ, ਉਹਦਾ ਚਾਅ ਜਿਹਾ ਪੈਦਾ ਹੋਇਆ ਹੀ ਰਹਿੰਦਾ। ਫਿਰ ਮੈਨੂੰ ਐਂ ਹੁੰਦਾ ਜਦ ਵੀ ਮੈਂ ਵਿਹਲੀ ਹੁੰਦੀ ਨਾ, ਮੈਂ ਇੱਕ ਦੋ ਇਹਦੀਆਂ ਕਰੋਸ਼ੀਏ ਦੇ ਨਾਲ ਕੰਮ ਕਰਦੀ ਰਹਿੰਦੀ। ਠੀਕ ਹੈ, ਚਲੋ ਇੱਥੇ ਹੁਣ ਸਾਡੇ ਵਲੌਗ ਦੀ ਸਮਾਪਤੀ ਹੈ। ਮੈਂ ਇਹਦੇ ਵਿੱਚ ਹੁਣ ਥੋੜ੍ਹਾ ਲੀਨ ਹੋ ਜਾਵਾਂ ਜ਼ਿਆਦਾ ਕਰਨ 'ਚ ਕੰਮ, ਤੇ ਸਾਡੀ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਧੰਨਵਾਦ। ਬਾਏ।